ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਅਕਸਰ ਹੀ ਵੇਖਿਆ ਗਿਆ ਕਿ ਗੈਂਗਸਟਰਾਂ ਦੇ ਨਾਂ ਤੇ ਫਿਰੌਤੀ ਅਤੇ ਧਮਕੀਆਂ ਦੇਣ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਫਰੀਦਕੋਟ ਦਾ, ਜਿੱਥੇ ਇੱਕ ਵਿਅਕਤੀ ਤੋਂ ਗੋਲਡੀ ਬਰਾੜ ਦਾ ਸਾਥੀ ਦੱਸ ਕੇ ਛੇ ਲੱਖ ਦੀ ਫਿਰੌਤੀ ਮੰਗੀ ਗਈ। ਫਰੀਦਕੋਟ ਦੇ ਇੱਕ ਪਰਿਵਾਰ ਵੱਲੋਂ ਇੱਕ ਸ਼ਿਕਾਇਤ ਫਰੀਦਕੋਟ ਪੁਲਿਸ ਨੂੰ ਦਿੱਤੀ ਗਈ, ਜਿਸ ਵਿੱਚ ਉਹਨਾਂ ਕਿਹਾ ਗਿਆ ਕਿ ਵਿਦੇਸ਼ੀ ਨੰਬਰ ਤੋਂ ਉਹਨਾਂ ਨੂੰ ਕਾਲ ਕਰਕੇ ਇੱਕ ਵਿਅਕਤੀ ਛੇ ਲੱਖ ਦੀ ਫਿਰੌਤੀ ਮੰਗ ਰਿਹਾ ਹੈ ਅਤੇ ਉਹ ਆਪਣੇ ਆਪ ਨੂੰ ਗੋਲਡੀ ਬਰਾੜ ਦਾ ਸਾਥੀ ਦੱਸ ਰਿਹਾ ਹੈ। ਇਸ ਸੰਬੰਧ ਦੇ ਵਿੱਚ ਮਾਮਲਾ ਦਰਜ ਕਰਦਿਆਂ ਹੋਏ ਉਸ ਤੋਂ ਬਾਅਦ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ। ਟੈਕਨੀਕਲ ਸੈੱਲ ਦੀ ਮਦਦ ਨਾਲ ਉਸ ਬੰਦੇ ਨੂੰ ਟਰੇਸ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਤਫਤੀਸ਼ੀ ਅਫਸਰ ਅਕਲਪ੍ਰੀਤ ਨੇ ਦੱਸਿਆ ਕਿ ਇੱਕ ਸ਼ਿਕਾਇਤ ਪੱਤਰ ਉਹਨਾਂ ਨੂੰ ਪ੍ਰਾਪਤ ਹੋਇਆ ਸੀ, ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ ਕਿ ਇੱਕ ਐਪ ਜ਼ਰੀਏ ਯੂਕੇ ਨੰਬਰ ਤੋਂ ਕਾਲ ਕਰਦਾ ਸੀ ਅਤੇ ਛੇ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਇਸ ਵੱਲੋਂ ਨੌ ਇਸ ਨੌਜਵਾਨ ਵੱਲੋਂ ਪੀੜਤ ਪਰਿਵਾਰ ਦੇ ਘਰ ਇੱਕ ਲਾਈਟਰ ਵੀ ਸਿੱਟਿਆ ਗਿਆ ਸੀ ਅਤੇ ਹਰਕਤ ਵਿੱਚ ਆਉਂਦਿਆਂ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਸੁਣੋ ਤਫਤੀਸ਼ੀ ਅਫਸਰ ਅਕਲਪ੍ਰੀਤ ਤੋਂ ਕੀ ਹੈ ਪੂਰਾ ਮਾਮਲਾ।
ਇੱਕ ਨਾ ਸ਼ਹਿਰ ਨਿਵਾਸੀ ਫਰੀਦਕੋਟ ਵੱਲੋਂ ਇੱਕ ਕੰਪਲੇਂਟ ਦਿੱਤੀ ਸੀ ਐਸਐਸਪੀ ਸਾਹਿਬ ਨੂੰ। ਕੋਈ ਯੂਕੇ ਬੇਸਡ ਨੰਬਰ ਸੀਗਾ, ਉਹਨੂੰ ਵਾਰ-ਵਾਰ ਪਰੇਸ਼ਾਨ ਕਰਦਾ ਸੀਗਾ ਫੋਨ ਕਾਲ ਤੇ। ਉਹਨੇ ਚਿੱਠੀ ਵੀ ਪਾਈ। ਐਸਐਸਪੀ ਸਾਹਿਬ ਨੇ ਜਿਹੜੀ ਕੰਪਲੇਂਟ ਸੀ, ਉਹ ਸਾਈਬਰ ਸੈੱਲ ਸਾਡਾ ਬਣਿਆ ਵਾ ਫਰੀਦਕੋਟ, ਉਹਨਾਂ ਨੇ ਡਿਟੇਲ ਕਢਾਈ ਤਾਂ ਉਹ ਜਨਰੇਟ ਕੀਤੀ ਕਾਲ ਸੀਗੀ ਤੇ ਉਹ ਬੰਦਾ ਆਪਾਂ ਪੜਤਾਲ ਤੋਂ ਪਾ ਕੇ ਤੇ ਉਹ ਇੱਥੋਂ ਤੋਂ ਫੜ ਲਿਆ, ਰਾਉਂਡ ਅਪ ਕਰ ਲਿਆ, ਫਿਰ ਉਹ ਤੇ ਐਫ ਲਾਂਚ ਹੋ ਗਈ।
ਸਰ, ਕਿਸ ਤਰ੍ਹਾਂ ਨਾਲ ਧਮਕੀ ਦੇ ਰਿਹਾ ਸੀ ਔਰ ਕੀ ਮੰਗ ਕਰਦੇ ਸੀ?
ਛੇ ਲੱਖ ਰੁਪਏ ਦੀ ਡਿਮਾਂਡ ਦੀ ਗੱਲ ਸਾਹਮਣੇ ਆਈ ਹੈ ਹਜੇ ਤੱਕ ਤੇ ਕੱਲ ਉਹਨੂੰ ਅਰੈਸਟ ਕੀਤਾ ਵਾ, ਅੱਜ ਪੇਸ਼ ਕਰਕੇ ਪੁਲਿਸ ਰਿਮਾਂਡ ਲੈਂਦੇ ਆ। ਅੱਗੇ ਫਰਦਰ ਜੋ ਵੀ ਹੋਊਗਾ ਤੁਹਾਡੇ ਧਿਆਨ ਚ ਲਿਆਂਦਾ ਜਾਊ।
ਸਰ, ਉਸਦੇ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਵੀ ਕਿਸੇ ਤਰ੍ਹਾਂ ਦੀ ਕੋਈ ਥ੍ਰੈਟ ਦੇ ਰਿਹਾ ਸੀ, ਕੀ ਸੀ?
ਨਹੀਂ, ਪਰਿਵਾਰਕ ਮੈਂਬਰਾਂ ਦਾ, ਉਹਦੀ ਲੜਕੀ ਗਈ ਹੈ ਕੈਨੇਡਾ, ਜੋ ਨਿਵਾਸੀ ਹੈ ਜਿਹਨੇ ਕੰਪਲੇਂਟ ਕੀਤੀ ਆ, ਉਹਦੀਆਂ ਫੋਟੋ ਵਾਇਰਲ ਕਰਨ ਦੀ ਧਮਕੀ ਦੇ ਰਿਹਾ ਸੀ, ਪਰ ਉਹਦੇ ਫੋਨ ਵਿੱਚ ਇਦਾਂ ਦਾ ਕੁਝ ਨਹੀਂ ਮਿਲਿਆ, ਲੜਕੀ ਨੇ ਫੋਟੋ ਵਗੈਰਾ।
ਤੇ ਗੈਂਗਸਟਰ ਵਗੈਰਾ ਦਾ ਵੀ ਨਾਮ ਵਰਤ ਰਿਹਾ?
ਹਾਂ, ਉਹਨੇ ਗੋਲਡੀ ਬਰਾੜ ਦਾ ਵਰਤਿਆ ਨਾਮ, ਪਰ ਅਜੇ ਤੱਕ ਜਿਹੜੀ ਤੋਂ ਇਨਵੈਸਟੀਗੇਸ਼ਨ ਹੋਈ ਆ, ਕੋਈ ਲਿੰਕ ਨਹੀਂ ਹੋਇਆ ਗੋਲਡੀ ਬਰਾੜ ਨਾਲ ਸਾਬਤ।
ਕੋਈ ਹਥਿਆਰ ਵਗੈਰਾ ਹੋਣ ਦਾ ਪਤਾ ਲੱਗਾ?
ਨਹੀਂ ਨਹੀਂ, ਕੋਈ ਹਥਿਆਰ ਨਹੀਂ। ਇੱਕ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦਾ ਜਿਹੜਾ ਉਹ ਧਮਕੀ ਦੇਣ ਵਾਲਾ।
ਬੈਕਗ੍ਰਾਉਂਡ ਉਹਦੀ ਕਿਸ ਤਰ੍ਹਾਂ ਦੀ ਹੈ?
ਬੈਕਗ੍ਰਾਉਂਡ ਅਜੇ ਤੱਕ ਤੋਂ ਉਹਦੇ ਕੋਈ ਕੰਪਲੇਂਟ ਵਗੈਰਾ ਜਾਂ ਫੇਰ ਵਗੈਰਾ ਕੋਈ ਪਹਿਲਾਂ ਹੈ ਨਹੀਂ ਇਸ ਤੋਂ ਪਹਿਲਾਂ।
ਸਰ, ਇਹਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੈਗੀ ਕਿਸੇ ਦੀ ਜਾਂ ਇਕੱਲੇ ਹੀ ਹੈ?
ਨਹੀਂ, ਉਹ ਦੌਰਾਨ ਜਿਹੜਾ ਪੁਲਿਸ ਰਿਮਾਂਡ ਤੇ ਕੋਈ ਇਨਵੈਸਟੀਗੇਸ਼ਨ ਤੋਂ ਕੋਈ ਆਊਗੀ ਅੱਗੇ ਗੱਲ, ਉਹ ਦੱਸ ਦਾਂਗੇ ਤੁਹਾਨੂੰ।
ਹੋਰ ਕਿਹੜੀਆਂ ਕਿਹੜੀਆਂ ਧਾਰਾਵਾਂ ਤਹਿਤ ਜਿਹੜਾ ਮਾਮਲਾ ਹੈ?
ਇਹ ਇਹਨਾਂ ਦੇ ਫਿਰੌਤੀ ਮੰਗਣ ਦੀ ਫਿਲਹਾਲ ਆਈ ਹੈ ਤਿੰਨ ਸੌ ਸਤਾਸੀ, ਪੰਜ ਸੌ ਛੇ। ਅੱਗੇ ਦੇਖਦੇ ਹਾਂ ਜੋ ਵੀ ਉਹ ਯੂਜ਼ ਕੀਤਾ ਉਹਨੇ ਮੋਬਾਈਲ ਵਗੈਰਾ, ਨੈਟਵਰਕ ਉਹ ਟੈਕਨੀਕਲ ਜਾਂ ਕੋਈ ਇੰਟਰਨੈਟ ਯੂਜ਼ ਕੀਤਾ, ਉਹਦੇ ਦੇਖਦੇ ਹਾਂ ਵੀ ਫਰਦਰ ਜਿਹੜੇ ਬਣਦੇ ਜੁਰਮ ਉਹਨਾਂ ਨੂੰ ਲਾਏ ਜਾਣਗੇ।
ਬਰਾਮਦਗੀ ਮੋਬਾਈਲ ਵਗੈਰਾ ਦੀ ਹੋ ਗਈ ਹੈ?
ਹਾਂ, ਦੋ ਮੋਬਾਈਲ ਤੋਂ ਲੈ ਲਏ ਆ ਜਿਨ੍ਹਾਂ ਤੋਂ ਇਹਨੇ ਕਾਲ ਕੀਤੀ ਸੀਗੀ, ਉਹ ਡਾਟਾ ਵੀ ਉਹ ਮਿਲ ਗਿਆ ਹੁਣ ਸਾਨੂੰ ਸਾਰਾ ਕੁਝ।
ਸਰ, ਇੱਕ ਵਿਦੇਸ਼ੀ ਨੰਬਰ ਦੀ ਗੱਲ ਕਰ ਰਹੇ ਹੋ, ਵਿਦੇਸ਼ੀ ਨੰਬਰ ਤੋਂ ਜਿਹੜਾ ਇਹ ਕਾਲ ਜਿਹੜੀ ਸ਼ੋ ਹੁੰਦੀ ਸੀ, ਉਹ ਕਿਸ ਤਰ੍ਹਾਂ ਟ੍ਰੇਸ ਕੀਤਾ ਗਿਆ ਕਿ ਇਹ ਨੰਬਰ ਇੱਥੇ ਹੀ ਚੱਲ ਰਿਹਾ ਸੀ?
ਇੱਕ ਨਾ ਇੱਕ ਗੂਗਲ ਐਪ ਦੇ ਉੱਪਰ ਪਲੇ ਸਟੋਰ ਤੇ ਇਹਨਾਂ ਨੇ ਹਸ਼ੀਸ਼ ਨਾਂ ਦੇ ਕੋਈ ਐਪ ਡਾਊਨਲੋਡ ਕੀਤੀ ਆ, ਉਹਦੇ ਪੇਮੈਂਟ ਕਰਦੇ ਆ ਇੱਕ ਨੰਬਰ ਲਈ ਦੋ ਸੌ ਰੁਪਏ ਦੀ ਏਟੀਐਮ ਤੋਂ। ਇੰਟਰਨੈਸ਼ਨਲ ਪੇਮੈਂਟ ਕਰਕੇ ਉਹ ਨੰਬਰ ਲੈ ਲੈਂਦੇ ਉਹ ਤੋਂ, ਉਹ ਆਪਣੇ WhatsApp ਤੇ ਚਲਾ ਕੇ ਤੇ ਉਹ ਲੋਕਾਂ ਨੂੰ ਕਾਲ ਕਰਦੇ ਉੱਥੋਂ।
ਸਰ, ਇਸ ਨੂੰ ਲੈ ਕੇ ਵੀ ਕੋਈ?
ਹਾਂ, ਉਹ WhatsApp ਨੇ ਸਾਨੂੰ ਸਾਰੀ ਡਿਟੇਲ ਦਿੱਤੀ ਹੈ। ਜਦੋਂ ਵੀ ਇਹਨੇ ਐਕਟੀਵੇਟ ਕੀਤਾ ਉਹ ਨੰਬਰ, ਜਿਹੜੇ ਫੋਨ ਵਿੱਚ ਪਾਇਆ, ਉਹ ਸਾਰਾ ਡਾਟਾ ਸਾਡੇ ਕੋਲ ਆਇਆ ਵਾ।